ਆਹ ਇਹ ਛੋਟਾ ਜਿਹਾ ਕਾਕਾ ਜਿਹਨੂੰ ਮਿਲਣ ਵਾਸਤੇ ਆਏ ਸਾਰੇ, ਤੇ ਇਹ ਬੈਠੇ ਉਹਨਾਂ ਦੇ ਮਦਰ, ਤੇ ਇਹ ਆਪਣੀ ਸਾਰੀ ਟੀਮ। ਜੈ ਮਸੀਹ ਦੀ ਭੈਣ ਜੀ। ਪ੍ਰਭੂ ਜੀ ਦਾ ਬੜਾ ਧੰਨਵਾਦ ਆ। ਤੇ ਇਹ ਸਾਡੀ ਅਲੀਸ਼ਾ, ਤੇ ਅਲੀਸ਼ਾ ਹੁਣ ਬੜੀ ਖੁਸ਼ ਆ ਕਿਉਂਕਿ ਇਹਨੂੰ ਕੇਕ ਬਹੁਤ ਜ਼ਿਆਦਾ ਪਸੰਦ ਆ। ਤੇ ਬਸ ਕੇਕ ਕੱਟਣਾ ਕਾਕੇ ਦਾ ਵਾ, ਪਰ ਖਾਣਾ ਇਹਨੇ ਹੀ ਆ। ਤੁਸੀਂ ਖਾਣਾ ਵਾ? ਵੇਖਿਆ, ਮਤਲਬ ਸਿਰ ਮਾਰਤਾ ਉਹਨੇ। ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਜੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਣ। ਤੇ ਜਿਵੇਂ ਕਿ ਤੁਸੀਂ ਜਾਣਦੇ ਜੇ, ਪਿਛਲੇ ਦਿਨਾਂ ਦੇ ਵਿੱਚ ਖੁਦਾ ਨੇ ਸਾਨੂੰ ਬਲੈਸ ਕੀਤਾ ਸੀਗਾ ਔਰ ਖੁਦਾਵੰਦ ਖੁਦਾ ਸਾਨੂੰ ਹਰ ਰੋਜ਼ ਹੀ ਬਲੈਸ ਕਰ ਰਹੇ ਆ। ਪ੍ਰਭੂ ਦਾ ਬੜਾ ਹੀ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਜੋ ਖੁਸ਼ੀ ਸਾਨੂੰ ਖੁਦਾ ਨੇ ਦਿੱਤੀ ਸੀਗੀ, ਉਸ ਖੁਸ਼ੀ ਦੇ ਵਿੱਚ ਜੋ ਸਾਡੀ ਚਰਚ ਦੇ ਅਕਵਾਇਰ ਟੀਮ ਦੇ ਬੱਚੇ ਆ, ਉਹਨਾਂ ਨੇ ਵੀ ਆਣ ਕੇ ਸਾਡੇ ਨਾਲ ਉਸ ਖੁਸ਼ੀ ਨੂੰ ਸਾਂਝਾ ਕੀਤਾ। ਤੇ ਮੈਂ ਉਸ ਵੀਡੀਓ ਨੂੰ ਬਣਾਇਆ ਸੀਗਾ ਪਿਛਲੇ ਐਤਵਾਰ, ਉਹ ਸ਼ਾਮ ਦੇ ਟਾਈਮ ਆਏ ਸੀਗੇ ਤੇ ਉਹ ਵੀਡੀਓ ਮਤਲਬ ਇਸ ਤਰ੍ਹਾਂ ਹੀ ਮੇਰੇ ਬਣੀ ਪਈ ਸੀ, ਬਟ ਮੈਂ ਉਹਨੂੰ ਐਡਿਟ ਨਹੀਂ ਕਰ ਪਾਇਆ। ਤੇ ਅੱਜ ਦਿਨ ਸ਼ੁੱਕਰਵਾਰ ਹੋ ਗਿਆ ਵਾ, 15 ਤਰੀਕ ਹੋ ਗਈ, ਕਾਫੀ ਸਮਾਂ ਨਿਕਲ ਗਿਆ ਸੀਗਾ। ਤੇ ਮੇਰੇ ਵੀ ਮਨ 'ਚ ਆਣ ਡਿਆ ਸੀਗਾ ਕਿ ਵੀਡੀਓ ਤੇ ਮੈਂ ਚਾਹੁੰਦਾ ਸੀਗਾ ਕਿ ਨੈਕਸਟ ਡੇ ਹੀ ਮੈਂ ਉਹਨੂੰ ਮਤਲਬ ਪਾ ਦਿੰਦਾ, ਤੇ ਲੇਕਿਨ ਸਮਾਂ ਹੀ ਨਹੀਂ ਮਿਲ ਪਾਇਆ। ਕੁਛ ਮੇਰੇ ਆਪਣੇ ਪਰਸਨਲ ਕੰਮ ਸੀਗੇ ਆਉਣ ਜਾਣ ਵਾਲੇ, ਤੇ ਕੁਝ ਜੋ ਅਸੀਂ ਜਿਵੇਂ ਐਡੀਟਿੰਗ ਵਰਕ ਹੀ ਕਰਦੇ ਹਾਂ, ਤੇ ਉਹਦੀ ਵਜ੍ਹਾ ਕਰਕੇ ਅਲੱਗ-ਅਲੱਗ ਚਰਚਿਸ ਦਾ ਆਪਾਂ ਕੰਮ ਕਰ ਰਹੇ ਹਾਂ, ਤੇ ਉਹਦੀ ਵਜ੍ਹਾ ਕਰਕੇ ਫਿਰ ਮੈਂ ਆਪਣੀ ਉਸ ਵੀਡੀਓ ਨੂੰ ਬਣਾ ਨਹੀਂ ਪਾਇਆ, ਸਮਾਂ ਨਹੀਂ ਮਿਲਿਆ। ਤੇ ਅੱਜ ਮੇਰਾ ਮਨ ਸੀਗਾ ਕਿ ਮੈਂ ਪਹਿਲੇ ਟਾਈਮ ਹੀ ਮਤਲਬ ਇਸ ਵੀਡੀਓ ਨੂੰ ਫਟਾਫਟ ਬਣਾ ਕੇ ਤੇ ਪਾ ਦਾਂ, ਕਿਉਂਕਿ ਅੱਗੇ ਹੀ ਟਾਈਮ ਜਿਹੜਾ ਵਾ ਕਾਫੀ ਨਿਕਲ ਗਿਆ ਵਾ। ਤੇ ਕਿਵੇਂ ਪੂਰੀ ਟੀਮ ਨੇ ਆਣ ਕੇ ਸਾਡੇ ਨਾਲ ਉਸ ਖੁਸ਼ੀ ਨੂੰ ਸਾਂਝਾ ਕੀਤਾ, ਆਓ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ। ਕੁਝ ਭੈਣ ਭਰਾ ਪਹਿਲਾਂ ਆ ਗਏ ਸੀ, ਕੁਝ ਬਾਅਦ ਵਿੱਚ ਆ ਗਏ ਸੀ, ਤੇ ਕੁਝ ਸਾਨੂੰ ਹਸਪੀਟਲ ਦੇ ਵਿੱਚ ਹੀ ਮਿਲ ਕੇ ਚਲ ਗਏ ਸੀਗੇ। ਤੇ ਪ੍ਰਭੂ ਉਹਨਾਂ ਸਾਰਿਆਂ ਨੂੰ ਵੱਡੀ ਬਰਕਤ ਦੇਣ ਤਾਂ ਕਿ ਉਹ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ, ਤੇ ਪ੍ਰਭੂ ਜੀ ਸਾਰਿਆਂ ਨੂੰ ਵੱਡੀ ਬਰਕਤ ਦੇਣ। ਤੇ ਆਓ ਉਸ ਵੀਡੀਓ ਨੂੰ ਵੇਖਦੇ ਹਾਂ। ਤੇ ਅੱਜ ਚਰਚ ਤੋਂ ਬਾਅਦ ਹੁਣ ਮੈਂ ਵੀ ਘਰੇ ਆ ਗਿਆ ਵਾਂ, ਫਿਲਹਾਲ ਫਰੈਸ਼ ਵਗੈਰਾ ਹੋਣਾ ਸੀਗਾ ਸਾਰਾ ਕੁਝ। ਤੇ ਜੋ ਚਰਚ ਦੀ ਅਕਵਾਇਰ ਟੀਮ ਆ, ਉਹ ਇੱਕ ਦੋ ਜਾਣਿਆਂ ਨੂੰ ਛੱਡ ਕੇ ਉਹਨਾਂ ਨੇ ਬਾਅਦ ਵਿੱਚ ਆਉਣਾ ਵਾ, ਬਾਕੀ ਸਾਰੇ ਪਹੁੰਚੇ ਆ। ਤੇ ਆਓ ਆਪਾਂ ਤੁਹਾਨੂੰ ਸਾਰਿਆਂ ਦੇ ਨਾਲ ਮਿਲਾਨੇ ਆ। ਤੇ ਛੋਟੇ ਜਿਹੇ ਬੇਬੀ ਨੂੰ ਮਿਲਣ ਆਏ ਆ ਤੇ ਬੱਚੇ ਨਾਲੇ ਕੇਕ ਲੈ ਕੇ ਆਏ ਆ, ਤੇ ਆਪਾਂ ਬੇਬੀ ਦਾ ਜਿਹੜਾ ਕੇਕ ਆ ਉਹਨਾਂ ਦੇ ਨਾਲ ਮਿਲ ਕੇ ਕੱਟਾਂਗੇ। ਤੇ ਸਾਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਕਿ ਸਾਰੇ ਜਣੇ ਆਏ ਆ। ਤੇ ਇਹੀ ਸਾਡਾ ਮਸੀਹ ਦੇ ਵਿੱਚ ਸਭ ਦਾ ਪ੍ਰੇਮ ਪਿਆਰ ਹੁੰਦਾ ਵਾ, ਇੱਕ ਦੂਸਰੇ ਦੇ ਨਾਲ ਮਿਲ ਕੇ। ਤੇ ਹਰੇਕ ਸਮੇਂ ਦੇ ਵਿੱਚ ਅਸੀਂ ਉਸ ਆਨੰਦ ਨੂੰ ਜੋ ਸਾਨੂੰ ਪ੍ਰਭੂ ਯੀਸ਼ੂ ਮਸੀਹ ਨੇ ਦਿੱਤਾ ਵਾ, ਉਸ ਆਨੰਦ ਦੇ ਵਿੱਚ ਬਣੇ ਰਹੀਏ। ਤੇ ਸੋ ਮੈਂ ਉਮੀਦ ਕਰਦਾ ਵਾਂ ਕਿ ਤੁਸੀਂ ਵੀ ਪ੍ਰਭੂ ਦੇ ਵਿੱਚ ਸਦਾ ਆਨੰਦਿਤ ਰਹੋਗੇ। ਤੇ ਆਓ ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਮਿਲਾਉਂਦੇ ਹਾਂ। ਆਹ ਇਹ ਛੋਟਾ ਜਿਹਾ ਕਾਕਾ ਜਿਹਨੂੰ ਮਿਲਣ ਵਾਸਤੇ ਆਏ ਸਾਰੇ, ਤੇ ਇਹ ਬੈਠੇ ਉਹਨਾਂ ਦੇ ਮਦਰ, ਤੇ ਇਹ ਆਪਣੀ ਸਾਰੀ ਟੀਮ। ਜੈ ਮਸੀਹ ਦੀ ਭੈਣ ਜੀ।
ਜੈ ਮਸੀਹ।
ਜੈ ਮਸੀਹ ਦੀ ਭੈਣ ਜੀ। ਤੇ ਐਨੇ ਅਜੇ ਟੀਮ 'ਚ ਸ਼ਾਮਲ ਹੋਣਾ ਲੱਗਦਾ। ਇਹ ਵੀ ਭੈਣ ਆ ਆਪਣੀ, ਜੈ ਮਸੀਹ ਦੀ ਭੈਣ, ਜੈ ਮਸੀਹ ਦੀ ਭਾਜੀ। ਤੇ ਸਾਰੇ ਜਣੇ ਆਏ। ਭੈਣ ਜੀ, ਜੈ ਮਸੀਹ ਦੀ, ਜੈ ਮਸੀਹ ਦੀ ਭੈਣ ਆ। ਭੈਣ ਸਾਡੇ ਕੋਲ ਪਹਿਲੇ ਦਿਨ ਵੀ ਆਈ ਸੀਗੀ ਤੇ ਅੱਜ ਫੇਰ ਸਾਰੀ ਟੀਮ ਦੇ ਨਾਲ ਦੁਬਾਰਾ ਤੋਂ ਆਈ ਆ। ਤੇ ਜਿਵੇਂ ਕਿ ਮੈਂ ਦੱਸਿਆ ਹੀ ਆ, ਕੁਛ ਭੈਣ ਭਰਾ ਰਹਿ ਗਏ ਨੇ ਤੇ ਉਹਨਾਂ ਨੇ ਹੁਣ ਦੁਬਾਰਾ ਫੇਰ ਆਉਣਗੇ। ਤੇ ਇਸ ਟਾਈਮ ਤਕਰੀਬਨ 5 ਵੱਜ ਗਏ ਆ ਸ਼ਾਮ ਦੇ। ਤੇ ਇਹ ਦੇਖ ਸਕਦੇ ਜੇ, ਪਟਾਕੇ ਪਟੂਕੇ ਪਾਉਣੇ ਇਹਨਾਂ ਨੇ। ਹੱਸ ਪਏ ਸਾਰੇ ਜਣੇ, ਹੈਂ। ਤੇ ਅਸੀਂ ਤੇ ਇਹਨਾਂ ਵਾਸਤੇ ਹੁਣ ਕੁਛ ਲਿਆਂਦਾ ਨਹੀਂ ਅਜੇ ਖਾਣ ਪੀਣ ਨੂੰ, ਸ਼ਾਮਾਂ ਦਾ ਟਾਈਮ ਆ, ਪਰ ਹੁਣ ਇਹਨਾਂ ਨੂੰ ਕੁਛ ਨਾ ਕੁਛ ਖਵਾ ਕੇ ਭੇਜਾਂਗੇ। ਤੇ ਕਾਕਾ ਰੋਂਦਾ ਪਿਆ ਸੀ। ਹਾਂਜੀ, ਤੁਸੀਂ ਕਹਿਣਾ ਕੁਛ? ਨਹੀਂ ਜੀ, ਸਿਰ ਮਾਰਤਾ। ਤੁਸੀਂ ਕਹਿਣਾ ਭੈਣ ਜੀ ਕੁਝ? ਜੈ ਮਸੀਹ ਦੀ, ਜੈ ਮਸੀਹ ਦੀ। ਠੀਕ ਆ। ਤੇ ਤੁਸੀਂ ਅੱਜ ਚਰਚ ਨਹੀਂ ਗਏ? ਬੋਲੋ। ਕਾਕੇ ਨਾਲ ਖੇਡਣ ਡਏ ਸੀ? ਨੈਕਸਟ ਸੰਡੇ ਜਾਣਾ ਪੱਕਾ, ਠੀਕ ਆ? ਉੱਥੇ ਮਿਲਾਂਗੇ। ਸੋ ਪਿਆਰੇ ਅਜ਼ੀਜ਼ੋ, ਪ੍ਰਭੂ ਦੇ ਪਿਆਰਿਓ, ਸਭ ਗੱਲਾਂ ਲਈ ਪ੍ਰਭੂ ਜੀ ਦਾ ਬੜਾ ਧੰਨਵਾਦ ਆ। ਤੇ ਇਹ ਸਾਡੀ ਅਲੀਸ਼ਾ, ਤੇ ਅਲੀਸ਼ਾ ਹੁਣ ਬੜੀ ਖੁਸ਼ ਆ ਕਿਉਂਕਿ ਇਹਨੂੰ ਕੇਕ ਬਹੁਤ ਜ਼ਿਆਦਾ ਪਸੰਦ ਆ। ਤੇ ਬਸ ਕੇਕ ਕੱਟਣਾ ਕਾਕੇ ਦਾ ਵਾ, ਪਰ ਖਾਣਾ ਇਹਨੇ ਹੀ ਆ। ਤੁਸੀਂ ਖਾਣਾ ਵਾ? ਵੇਖਿਆ, ਮਤਲਬ ਸਿਰ ਮਾਰਤਾ ਉਹਨੇ। ਚਲੋ ਫਿਰ ਆਪਾਂ ਹੁਣ ਕਰੀਏ ਤਿਆਰੀ।
ਆਹ ਕਿਹੜੀ ਸ਼ਰਟ ਆ? ਤੇ ਛੋਟੀ ਸ਼ਰਟ ਨੇ ਆ। ਛੋਟੀ ਸ਼ਰਟ।
ਆ ਸਾਡੀ ਭੈਣ ਸ਼ਰਨ, ਇਹ ਰਹਿ ਗਈ ਸੀ ਕਿਉਂਕਿ ਇਹ ਚਾਹ ਚੂ ਬਣਾ ਕੇ ਲਿਆਈ ਆਪੇ ਹੀ। ਸਾਰੇ ਜਣੇ ਹੱਸਣ ਡੈ ਪਏ। ਵੇਖ ਲਓ, ਹਾਸਾ ਵੀ ਪਾਉਣਾ ਚਾਹੀਦਾ ਵਾ, ਫੇਰ ਹੀ ਬੰਦਾ ਖੁਸ਼ ਰਹਿੰਦਾ ਵਾ। ਤੇ ਚਾਹ ਵੈਸੇ ਆਪਾਂ ਹੀ ਬਣਾਈ ਆ, ਬਸ ਇਹਨੂੰ ਲੈਣ ਹੀ ਚੱਲਿਆ ਸੀ। ਤੇ ਹੁਣ ਵਾਰੀ ਆ ਵੀ ਆਹ ਕਾਕਾ ਵੇਖੋ, ਕਾਕਾ ਮੈਂ ਨਾ ਆਰਾਮ ਨਾਲ ਸੌਣ ਡਿਆ ਵਾ। ਤੇ ਆਪਾਂ ਕੱਟੀਏ ਹੁਣ ਕੇਕ, ਫਿਰ ਮਾਰਾਂਗੇ ਤਾੜੀਆਂ। ਤੇ ਸਭ ਤੋਂ ਜ਼ਿਆਦਾ ਵੇਟ ਹੈਗੀ ਆ
ਇਹ ਕੁੜੀ ਦੀ।
ਇਹ ਕੁੜੀ ਦੀ, ਕਿਉਂਕਿ ਇਹਨੂੰ ਕੇਕ ਬੜਾ ਪਸੰਦ ਜੀ।
ਪਸੰਦ ਜੀ।
ਪਸੰਦ ਆ ਜੀ ਕੇਕ, ਪਸੰਦ ਆ? ਵੇਖ ਲੋ, ਕਹਿਣ ਡਈ ਕਿ ਨਾ ਆ ਹੁੰਦੀ ਗੱਲਬਾਤ। ਤੇ ਇਹਨਾਂ ਆ ਭੈਣ ਨੇ ਜਾਣਾ ਸੀ, ਇਹਦਾ ਫੋਨ ਆ ਗਿਆ ਘਰੋਂ, ਕਹਿੰਦੇ ਛੇਤੀ ਆ ਜਾਓ। ਤੇ ਇੱਕ ਇਹਦੇ ਨਾਲ ਹੋਰ ਕੌਣ ਸੀ? ਆਹ ਵੇਖੋ ਹਰਪ੍ਰੀਤ, ਹੈਂ, ਆਏ ਹੋਏ ਕਿਹੜੇ ਵੇਲੇ ਤੇ ਜਾਣਾ ਕਿਹੜੇ ਵੇਲੇ ਆ। ਚਲੋ ਹੁਣ ਇਹਨਾਂ ਨੂੰ ਘੱਲਣਾ ਤੇ ਪੈਣਾ ਹੀ ਆ ਫਿਰ, ਅਸੀਂ ਤੇ ਕਹਿਣ ਡਏ ਰੁਕੋ, ਮਰਜ਼ੀ ਇਹਨਾਂ ਦੀ। ਬਾਕੀ ਹੁਣ ਕੱਟੀਏ ਆਪਾਂ ਕੇਕ।
ਚਲੋ ਜੀ।
ਚਲੋ ਜੀ, ਆਵੇ ਕਾਹਲੇ ਬੰਦੇ। ਸੋ ਇਹ ਆ ਸਾਡੇ ਸਾਰੇ ਮਸੀਹ ਭੈਣ ਭਰਾ, ਇਹ ਭੈਣਾਂ ਨੇ, ਇੱਧਰ ਭਰਾ ਨੇ। ਤੇ ਭੈਣ, ਤੂੰ ਕੇਕ ਪੁੱਠਾ ਨਾ ਖੋਲ ਦੀਂ ਕਿਸੇ ਪਾਸਿਓਂ।
ਅਸੀਂ ਵੱਡੀ ਕੈਂਚੀ ਇਸਤੇਮਾਲ ਕਰ ਲਈ ਉਦਣ welcome ਲਈ, ਤੁਸੀਂ ਕਰਦ ਦੂਜੀ ਵਰਤ ਲਿਓ। ਓ ਨਿਊ ਬੇਬੀ, ਨਿਊ ਬੇਬੀ। ਓ ਲੀਜੂ। ਹਾਂਜੀ ਜੀ, ਹੁਣ ਜਿਹੜਾ ਸਾਡੀ ਦੁਕਾਨ ਵਾਲਾ ਸੀ ਬੀਕਾਨੇਰ ਵਾਲਾ, ਉਹਨੇ ਵੀਰ ਨੇ ਰੱਖੜੀਆਂ ਰੁੱਖੜੀਆਂ ਦਾ ਵੀ ਕੰਮ ਤੇਜ਼ ਹੈ ਨਾ, ਉਹਦਾ ਕਰਕੇ ਦੁਕਾਨ ਤੇ ਮੈਂ ਵੇਖਿਆ ਸੀ ਕਾਫੀ ਰਸ਼ ਆ, ਤੇ ਉਹਨੇ ਜਿਹੜੀ ਕਰਦ ਹੁੰਦੀ ਆ ਉਹ ਪਾਈ ਨਹੀਂ ਆ ਕੇਕ ਕੱਟਣ ਵਾਲੀ, ਤੇ ਕੁੜੀ ਸਾਡੀ ਕਹਿੰਦੀ ਸਬਜ਼ੀਆਂ ਕੱਟਣ ਵਾਲੀ ਹੈਗੀ, ਉਹ ਲੈ ਆਉਂਦੇ ਆ। ਤੇ ਹੁਣ ਉਹ ਗਈ ਸਬਜ਼ੀਆਂ ਕੱਟਣ ਵਾਲੀ ਕਰਦ ਲੈਣ, ਉਹਦੇ ਨਾਲ ਕੱਟਾਂਗੇ। ਤੇ ਨਿਊ ਬੇਬੀ ਲਿਖਿਆ ਵਾ, ਤੇ ਕਾਕੇ ਦਾ ਨਾਮ ਇਹਨਾਂ ਨੂੰ ਪਤਾ ਨਹੀਂ ਮੇਰੇ ਖਿਆਲ ਨਾਲ। ਲਓ ਜੀ, ਆ ਜੇ ਖੁਸ਼, ਇਸੇ ਨਾਲ ਝਾੜ ਦੇਣਾ, ਪੂਰੀ ਖੁਸ਼ ਆ, ਹੈਂ। ਬਸ ਕਾਹਲੀ ਆ ਵੀ ਕਿਹੜੇ ਵੇਲੇ ਪਹਿਲਾਂ ਦੁਆ ਪ੍ਰਾਰਥਨਾ ਪੁੱਤ ਕਰੀਏ, ਫੇਰ ਆਪਾਂ ਕੇਕ ਕੱਟਦੇ ਆ। ਚਲੋ ਜੀ, ਹੁਣ ਪ੍ਰਾਰਥਨਾ ਕੌਣ ਕਰੂਗਾ? ਆਹ ਭੈਣ ਕਰ ਦੂਗੀ, ਠੀਕ ਹੈ ਜੀ। ਚਰਚ ਵੀ ਜ਼ਿਆਦਾ ਇਹੋ ਕਰਦੀ ਆ ਤੇ ਫਿਰ ਇਹਨੂੰ ਕਹਿ ਦਿੰਦੇ ਆ। ਬਾਕੀਆਂ ਨੂੰ ਹੁਣੇ ਵੇਖਿਓ ਪ੍ਰੈਕਟੀਕਲ। ਭੈਣ ਪ੍ਰਾਰਥਨਾ ਕਰੇਂਗੀ? ਆ ਮੂੰਹ ਠਾਂ ਤੂੰ। ਆ ਵੇਖਿਆ, ਘਰ ਉਸ ਤਰ੍ਹਾਂ ਦੁਆ ਪ੍ਰਾਰਥਨਾ ਕਰਦੀਆਂ ਆਪਣੀਆਂ ਆਪਣੀਆਂ, ਤੇ ਇੱਥੇ ਥੋੜਾ ਜਿਹਾ ਮਤਲਬ ਹੈਗਾ ਵਾ। ਮੈਂ ਕਿਹਾ ਚਲੋ ਨਾਲ ਨਾਲ ਥੋੜਾ ਥੋੜਾ ਖੁਸ਼ ਰਹਿਣਾ ਚਾਹੀਦਾ ਵਾ। ਚਲੋ ਪਹਿਲਾਂ ਪੁੱਤ ਪ੍ਰਾਰਥਨਾ ਕਰੀਏ, ਪ੍ਰੇਅਰ ਕਰੀਏ ਫਿਰ। ਤੇ ਹਾਂਜੀ।
धन्यवाद मेरे यहोवा परमेश्वर, धन्यवाद मेरे खुदावंद जी, आज के इस खूबसूरत लम्हे के लिए, दिन के लिए, परमेश्वर, इस टाइम के लिए हम आपका धन्यवाद करते हैं। मेरे परमेश्वर, आज आपने हमें इस घर में इकट्ठा किया, जिस घर में आप आशीष लेकर आए मेरे प्रभु। धन्यवाद मेरे परमेश्वर। हम प्रार्थना करते हैं इस बेबी के लिए मेरे प्रभु। मेरे परमेश्वर, आपने इस बेबी को अपने कामों के लिए इस पृथ्वी पर भेजा है, क्योंकि जो कुछ करने वाले आप ही मेरे परमेश्वर, और हमें सिरजनहारे, हमें सिरजने वाले भी आप ही मेरे परमेश्वर। और धन्यवाद मेरे पिता, हम इस बेबी के लिए यही प्रार्थना करते हैं आपके सन्मुख और चाहत करते हैं कि ये बेबी आपकी महिमा के लिए, आपके कामों के लिए इस्तेमाल हो सके और आप इस बेबी को अपनी महिमा के लिए और इस्तेमाल कर चुके हैं मेरे परमेश्वर। धन्यवाद मेरे पिता, आप इस बेबी को अपनी महिमा के लिए बड़ी ऊंची पदवियों पर लेकर जा चुके हैं मेरे परमेश्वर। धन्यवाद मेरे यहोवा पिता, प्रभु यीशु नाम में आप ऐसा कर चुके हैं। और जितने भी मेरे बहन भाई यहाँ पर इकट्ठा हुए मेरे पिताजी, हम सबके लिए प्रार्थना करते कि आप सबको आज के दिन में, आज के समय में बहुत ज़्यादा ब्लेस कर चुके हैं। और इस केक पर भी आप बड़ी आशीष प्रकट कर चुके हैं। यीशु नाम में ऐसा हो चुका है। सब बातों के लिए हम आपका धन्यवाद करते हैं, thanks करते हैं प्रभु यीशु नाम में।
ਆਮੇਨ, ਆਮੇਨ। ਹਾਲੇਲੂਇਆ।
ਤੇ ਚਲੋ ਜੀ, ਹੁਣ ਆਪਾਂ ਕੱਟਦੇ ਆਂ ਕੇਕ। ਕੇਕ ਕੱਟਣਾ ਕਿਹਨੇ ਆ? ਇਹਨੇ ਕਿ ਇਹਨੇ? ਕਿਹਨੇ ਕੱਟਣਾ?
ਮੈਂ, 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 ਮੈਂ।
ਚਲੋ ਦੋਵੇਂ ਜਾਣੇ ਕੱਟ ਲਓ। ਉਧਰ ਜਾਓ ਮਾੜਾ ਜਿਹਾ।
ਮੈਂ ਉਧਰ।
ਹਾਂ।
ਚਲੋ ਅਲੀਸ਼ਾ, ਫੜੋ ਜੀ ਕੇਕ। ਫੜੋ ਜੀ।
ਓ to you, happy birthday to you. ਤੇ ਭੈਣ ਨੇ ਪਟਾਕਾ ਪਾਤਾ ਉਹਦਾ, ਮੈਨੂੰ ਦੱਸਿਆ ਹੀ ਨਹੀਂ ਆ, ਤੇ ਆਪਾਂ ਉਹ ਵਾਲਾ ਸ਼ਾਟ ਚੁੱਕਣਾ ਸੀ ਵਿੱਚ, ਤੇ ਚਲੋ ਕੋਈ ਨਹੀਂ ਆ। ਮੈਂ ਤੇ ਡਰ ਗਿਆ ਸੀ। ਚਲੋ ਜੀ ਕਾਕਾ ਜੀ, ਹੈਪੀ ਬਰਥਡੇ। ਇਹ ਵੱਡੇ ਹੋ ਕੇ ਵੀਡੀਓ ਵੇਖਿਓ, ਠੀਕ ਆ? ਚਲੋ ਜੀ ਜੀਵਿਕਾ ਜੀ, ਮਿੱਠਾ ਕਿ ਫਿੱਕਾ ਵਾ? ਇੱਥੇ ਤੇ ਲਿਖਿਆ ਫਿੱਕਾ ਕੇਕ ਹੈ। ਆ ਵੇਖ ਲਾ, ਆ ਕਰ ਤੇ ਪੁੱਤ, ਕਿਸੇ ਦੇ ਵੱਜ ਨਾ ਜਾਵੇ। ਆ ਲਓ। ਲੈ, ਇਦਾਂ ਥੋੜੀ ਹੁੰਦਾ ਵਾ। ਤੂੰ ਤੇ ਨਾਰਾਜ਼ ਨਾਰਾਜ਼ ਵੀ ਤੇਰੀ ਵਾਰੀ ਨਹੀਂ ਆਉਣ ਡਈ ਹੈ। ਓਕੇ, ਪਿਆਰੀਆਂ ਪਿਆਰੀਆਂ ਭੈਣਾਂ ਨੂੰ ਬੜਾ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਏ ਜੇ ਤੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਣ, ਬਲੈਸ ਕਰਨ, ਆਸ਼ੀਸ਼ ਕਰਨ ਔਰ ਤੁਹਾਡੇ ਦਿਲਾਂ ਦੀਆਂ, ਮਨਾਂ ਦੀਆਂ, ਸਾਰਿਆਂ ਦੀਆਂ ਖੁਆਇਸ਼ਾਂ ਨੂੰ, ਚਾਹਤਾਂ ਨੂੰ ਪੂਰਾ ਕਰਨ। ਆਮੇਨ, ਹਾਲੇਲੂਇਆ। ਸੋ ਮੈਂ ਹੁਣ ਥੋੜਾ ਬਾਹਰ ਆਣ ਕੇ ਗੱਲ ਕਰਨਾ ਚਾਹੁੰਦਾ ਸੀ, ਅੰਦਰ ਕਾਫੀ ਸ਼ੋਰ ਸੀਗਾ। ਤੇ ਬਾਕੀ ਵੀ ਜੋ ਸਾਡੇ ਭੈਣ ਭਰਾ ਆ, ਉਹ ਆਏ ਹੋਏ ਆ ਤੇ ਉਹਨਾਂ ਨਾਲ ਵੀ ਇੰਟਰੋਡਿਊਸ ਕਰਾਉਂਦੇ ਆ। ਦੇਖਿਆ ਤੁਸੀਂ ਸਾਰਿਆਂ ਨੇ ਤੇ ਪਰ ਆਪਾਂ ਚੱਲਦੇ ਆ, ਸਾਰਿਆਂ ਨਾਲ ਗੱਲਬਾਤ ਕਰਦੇ ਆ। ਆਹ ਹੈ ਆਪਣੀ ਭੈਣ ਕਵਲ, ਜੈ ਮਸੀਹ ਦੀ ਭੈਣ, ਤੇ ਭਾਈ ਸਿੰਮੂ ਜੀ, ਭਾਈ ਜੈ ਮਸੀਹ ਦੀ, ਭਾਈ ਜੈ ਮਸੀਹ ਦੀ। ਤੇ ਪੂਰਾ ਵੀਰ ਖੇਲਣ ਡਿਆ ਵਾ।
ਤੇ ਦੇਵ ਜੀ ਰਹਿ ਗਏ, ਦੇਵ ਜੀ ਕਿੱਥੇ ਆ? ਦੇਵ ਜੀ ਅੰਦਰ ਆ। ਤੇ ਆਇਆ ਭਾਜੀ ਨਿਰਵੈਰ ਜੀ ਸਰ, ਜੈ ਮਸੀਹ ਦੀ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਆਹ ਸਾਡਾ ਐਡੀਟਿੰਗ ਵਰਕ ਆ, ਆਪਣਾ ਮਤਲਬ ਸਿਸਟਮ ਆ ਸਾਡੇ ਸਾਰੇ ਲੱਗੇ ਤੇ ਇੱਥੇ ਆਪਾਂ ਐਡੀਟਿੰਗ ਵਰਕ ਕਰਦੇ ਆ ਆਪਣਾ। ਤੇ ਪ੍ਰਭੂ ਦੀ ਦਇਆ ਦੇ ਨਾਲ ਇਹ ਬ੍ਰਦਰ ਆਪਾਂ ਸਾਰੇ ਮਤਲਬ ਦੋਨੋਂ ਮਿਲ ਕੇ ਇਕੱਠੇ ਸਾਰਾ ਕੰਮ ਕਰਦੇ ਆ। ਦੋ ਬੱਚੇ ਸਾਡੇ ਨਾਲ ਆ, ਉਹ ਵੀ ਅਜੇ ਆਉਣਗੇ। ਤੇ ਆਉਣ ਵਾਲੇ ਦਿਨਾਂ 'ਚ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਅਸੀਂ ਮਸੀਹ ਜਿਹੜੀਆਂ ਵੀਡੀਓਜ਼ ਆ ਉਹ ਬਣਾਵਾਂਗੇ ਤੇ ਜਰੂਰ ਤੁਸੀਂ ਉਹਨਾਂ ਨੂੰ ਵੀ ਸ਼ੇਅਰ ਕਰਨਾ। ਐਕਟਿਵਾ ਲੈਣ ਦਾ ਪਲਾਨ ਕਰਨ ਦੇ ਤਾਂ ਕਰਕੇ ਵੇਖਦੇ ਪਏ ਆ। ਤੇ ਇਹ ਭਾਜੀ ਜੈ ਮਸੀਹ ਦੀ, ਦੇਵ ਜੀ, ਦੇਵ ਭਾਜੀ, ਠੀਕ ਹੈ ਜੀ। ਤੇ ਸੋ ਸਾਰੇ ਜਾਣੇ ਆਏ ਆ, ਪ੍ਰਭੂ ਇਹਨਾਂ ਨੂੰ ਬੜਾ ਜ਼ਿਆਦਾ ਬਲੈਸ ਕਰੇ। ਤੇ ਨਿਰਵੈਰ ਜੀ ਵੇਖਦੇ ਪਏ ਆ ਇਸ ਟਾਈਮ ਤੇ ਓਲਾ ਦੀ ਐਕਟਿਵਾ। ਤੇ ਬਾਕੀ ਪ੍ਰਭੂ ਦੀ ਜਿੱਦਾਂ ਮਰਜ਼ੀ ਹੋਏਗੀ ਉਦਾਂ ਹੀ ਕਰਾਂਗੇ। ਸੋ ਪ੍ਰਭੂ ਜੀ ਦਾ ਬੜਾ ਧੰਨਵਾਦ ਆ ਤੇ ਮੇਰੀ ਦਿਲੋਂ ਖੁਆਇਸ਼ ਹੈ ਇਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਲਈ ਜੋ ਆਏ ਆ, ਆਪਣੇ ਪ੍ਰੇਮ ਨੂੰ, ਆਪਣੇ ਪਿਆਰ ਨੂੰ ਇਹਨਾਂ ਨੇ ਪ੍ਰਭੂ ਦੇ ਵਿੱਚ ਦਿਖਾਇਆ ਵਾ। ਖੁਦਾ ਇਹਨਾਂ ਸਾਰਿਆਂ ਨੂੰ ਵੱਡੀ ਬਰਕਤ ਦੇਣ, ਵੱਡੀ ਬਲੇਸਿੰਗਸ ਦੇਣ। ਸਾਡੀਆਂ ਦੁਆਵਾਂ ਆ ਸਦਾ ਇਹਨਾਂ ਦੇ ਲਈ ਵੀ। ਤੇ ਅੱਜ ਦੀ ਵੀਡੀਓ ਦੇ ਨਾਲ ਅਸੀਂ ਤੁਹਾਡਾ ਸਾਰਿਆਂ ਦਾ ਹੀ ਦਿਲੋਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਪ੍ਰਭੂ ਤੁਹਾਨੂੰ ਵੀ ਸਾਰਿਆਂ ਨੂੰ ਬਰਕਤ ਦੇਣ, ਪ੍ਰਭੂ ਤੁਹਾਨੂੰ ਵੀ ਸਾਰਿਆਂ ਨੂੰ ਬਰਕਤ ਦੇਣ।